ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ ਚੈਨਲ Math With Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ 19 ਅਕਤੂਬਰ 2025। ਅੱਜ ਦੀ ਕਲਾਸ ਦੇ ਵਿੱਚ ਅਸੀਂ ਕਰਾਂਗੇ 19 ਅਕਤੂਬਰ 2025 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ Telegram channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। Telegram channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਕਲਾਸ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਅੱਜ ਦੀ ਕਲਾਸ ਚੰਗੀ ਲੱਗੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਹਾਲ ਹੀ ਵਿੱਚ ਭਾਰਤ ਅਤੇ ਕਿਹੜੇ ਦੇਸ਼ ਨੇ ਪਹਿਲਾ ਜਲ ਸੈਨਾ ਅਭਿਆਸ ਇੰਡੀਆ ਰਿਪਬਲਿਕ ਆਫ ਕੋਰੀਅਨ ਕੀਤਾ? ਹਾਂਜੀ, ਇੱਥੇ ਤੁਸੀਂ ਧਿਆਨ ਦਿਓ, ਇਸ ਅਭਿਆਸ ਦੀ ਫੁੱਲ ਫਾਰਮ ਕੀ ਬਣ ਰਹੀ ਆ। IN ਦਾ ਮਤਲਬ ਆ ਇੰਡੀਆ, R ਦਾ ਮਤਲਬ ਆ ਰਿਪਬਲਿਕ ਆਫ, KN ਦਾ ਮਤਲਬ ਆ ਕੋਰੀਅਨ, ਠੀਕ ਹੈ। ਤਾਂ ਇੰਡੀਆ ਰਿਪਬਲਿਕ ਆਫ ਕੋਰੀਅਨ ਅਭਿਆਸ ਆ ਜਿਹੜਾ, ਇਹ ਦੱਖਣੀ ਕੋਰੀਆ ਅਤੇ ਭਾਰਤ ਦੇ ਵਿਚਕਾਰ ਹੋਇਆ ਤੇ ਪਹਿਲੀ ਵਾਰ ਹੋਇਆ ਜਲ ਸੈਨਾ ਅਭਿਆਸ ਆ। ਕਾਫੀ ਇੰਪੋਰਟੈਂਟ ਆ ਤੁਹਾਡੇ ਲਈ। ਹੁਣ ਉਹ ਡਾਇਰੈਕਟ ਤਾਂ ਨਹੀਂ ਲਿਖਣਗੇ ਇਸ ਦੀ ਫੁੱਲ ਫਾਰਮ, ਕਿਉਂਕਿ ਕੋਰੀਅਨ ਤੋਂ ਹੀ ਪਤਾ ਲੱਗ ਜਾਣਾ ਦੱਖਣੀ ਕੋਰੀਆ। ਹੋ ਸਕਦਾ ਉਹ ਜੇ ਤੁਹਾਨੂੰ ਡਾਇਰੈਕਟ ਵੀ ਆਉਂਦਾ ਤਾਂ ਉੱਥੇ ਸਾਊਥ ਕੋਰੀਆ ਦੀ ਵੀ ਨਾਲ ਆਪਸ਼ਨ ਆ ਸਕਦੀ ਆ, ਠੀਕ ਹੈ। ਸਾਊਥ ਕੋਰੀਆ ਤੇ ਨਾਰਥ ਕੋਰੀਆ, ਯਾਨੀ ਕਿ ਉੱਤਰੀ ਕੋਰੀਆ ਦੀ ਵੀ ਆਪਸ਼ਨ ਆ ਸਕਦੀ ਆ। ਸੋ ਧਿਆਨ ਦਿਓ, ਇੱਥੇ ਕਾਫੀ ਇੰਪੋਰਟੈਂਟ ਕੁਐਸਚਨ ਹੈ ਤੁਹਾਡੇ ਲਈ ਕਿ ਭਾਰਤ ਅਤੇ ਦੱਖਣੀ ਕੋਰੀਆ ਦੇ ਵਿਚਕਾਰ ਪਹਿਲਾ ਜਲ ਸੈਨਾ ਅਭਿਆਸ ਹੋਇਆ, ਜਿਸ ਦਾ ਨਾਮ ਆ India Republic of Korean. Option C is the right answer. ਤੇ ਹੋਇਆ ਕਿੱਥੇ ਆ? ਹੋਇਆ ਇਹ ਸਾਡੇ ਦੇਸ਼ ਭਾਰਤ ਦੇ ਵਿੱਚ ਆ, ਆਂਧਰਾ ਪ੍ਰਦੇਸ਼ ਦੇ ਵਿਸ਼ਾਖਾਪਟਨਮ ਦੇ ਵਿੱਚ ਹੋਇਆ, ਠੀਕ ਹੈ। ਹਾਂਜੀ, ਨੈਕਸਟ ਕੁਐਸਚਨ। ਹੁਣ ਭਾਰਤ ਅਤੇ ਦੱਖਣੀ ਕੋਰੀਆ ਦੇ ਵਿਚਕਾਰ ਹੋਇਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਦੱਖਣੀ ਕੋਰੀਆ। ਦੱਖਣੀ ਕੋਰੀਆ ਦੀ ਕੈਪੀਟਲ ਹੈ ਸਿਓਲ, ਕਰੰਸੀ ਹੈ ਸਾਊਥ ਕੋਰੀਅਨ ਵੌਨ, ਪ੍ਰੈਜ਼ੀਡੈਂਟ ਹੈ ਲੀ ਜੀ ਮਯੁੰਗ। ਸਾਊਥ ਕੋਰੀਆ ਤੇ ਨਾਰਥ ਕੋਰੀਆ ਨੂੰ ਡਿਵਾਈਡ ਕਰਨ ਵਾਲੀ ਲਾਈਨ ਨੂੰ 38th parallel ਬੋਲਦੇ ਆ, 38 ਸਮਾਨਾਂਤਰ ਜਿਹਨੂੰ ਅਸੀਂ ਕਹਿ ਦਿੰਨੇ ਆ, ਠੀਕ ਹੈ। ਗੌਰੰਗ ਲਾਲ ਦਾਸ ਦੱਖਣੀ ਕੋਰੀਆ ਵਿੱਚ ਭਾਰਤ ਦੇ ਨਵੇਂ ਰਾਜਦੂਤ ਚੁਣੇ ਗਏ। ਅਮਰੀਕਾ, ਦੱਖਣੀ ਕੋਰੀਆ ਅਤੇ ਜਾਪਾਨ ਨੇ ਦੱਖਣੀ ਕੋਰੀਆ ਦੇ ਜੇਜੂ ਟਾਪੂ ਨੇੜੇ ਫਰੀਡਮ ਐਜ ਫੌਜੀ ਅਭਿਆਸ ਕੀਤਾ। ਦੱਖਣੀ ਕੋਰੀਆ ਨੇ ਸਕੂਲੀ ਕਲਾਸਰੂਮਾਂ ਵਿੱਚ ਫੋਨ ਤੇ ਦੇਸ਼ ਵਿਆਪੀ ਪਾਬੰਦੀ ਲਗਾਈ। ਦੱਖਣੀ ਕੋਰੀਆ ਨੇ 64 ਸਾਲਾਂ ਵਿੱਚ ਪਹਿਲੇ ਨਾਗਰਿਕ ਰੱਖਿਆ ਮੰਤਰੀ ਆਹਨ ਗਿਊ ਬਾਕ ਨੂੰ ਨਿਯੁਕਤ ਕੀਤਾ। ਭਾਰਤੀ ਅਦਾਕਾਰ ਅਨੁਸ਼ਕਾ ਸੈਨ ਨੂੰ ਦੱਖਣੀ ਕੋਰੀਆਈ ਸਰਕਾਰ ਨੇ ਸਨਮਾਨਿਤ ਕੀਤਾ। ਦੱਖਣੀ ਕੋਰੀਆ ਵਿੱਚ ਪੁਲਾੜ ਖੋਜ ਤੇ ਗਲੋਬਲ ਕਾਨਫਰੰਸ ਹੋਈ।
ਦੱਖਣੀ ਕੋਰੀਆ ਨੇ ਕੁੱਤੇ ਦੇ ਮਾਂਸ ਦੀ ਖਪਤ ਅਤੇ ਵਿਕਰੀ ਤੇ ਪਾਬੰਦੀ ਲਗਾਉਣ ਵਾਲਾ ਬਿੱਲ ਪਾਸ ਕੀਤਾ। ਨੈਕਸਟ ਹੈ, ਹਾਲ ਹੀ ਵਿੱਚ 30ਵੀਂ ਸੀਨੀਅਰ ਮਹਿਲਾ ਰਾਸ਼ਟਰੀ ਫੁੱਟਬਾਲ ਚੈਂਪੀਅਨਸ਼ਿਪ ਕਿਸ ਨੇ ਜਿੱਤੀ? ਹਾਂਜੀ, 30ਵੀਂ ਸੀਨੀਅਰ ਮਹਿਲਾ ਰਾਸ਼ਟਰੀ ਫੁੱਟਬਾਲ ਚੈਂਪੀਅਨਸ਼ਿਪ ਇਹ ਜਿੱਤੀ ਹੈ ਜੀ ਮਣੀਪੁਰ ਨੇ। Option D is the right answer, Manipur. ਤੇ ਹੋਈ ਕਿੱਥੇ ਆ ਇਹ ਸੀਨੀਅਰ ਮਹਿਲਾ ਰਾਸ਼ਟਰੀ ਫੁੱਟਬਾਲ ਚੈਂਪੀਅਨਸ਼ਿਪ? ਇਹ ਹੋਈ ਆ ਛੱਤੀਸਗੜ੍ਹ ਦੇ ਨਰਾਇਣਪੁਰ ਦੇ RKM ਆਸ਼ਰਮ ਮੈਦਾਨ ਵਿੱਚ, ਜਿਹਦੇ ਵਿੱਚ ਮਣੀਪੁਰ ਨੇ ਪੱਛਮੀ ਬੰਗਾਲ ਨੂੰ 1-0 ਨਾਲ ਹਰਾ ਕੇ 30ਵੀਂ ਸੀਨੀਅਰ ਮਹਿਲਾ ਰਾਸ਼ਟਰੀ ਫੁੱਟਬਾਲ ਚੈਂਪੀਅਨਸ਼ਿਪ ਜਿੱਤੀ। ਤੇ ਇਸ ਦੀ ਫੁੱਲ ਫਾਰਮ, ਯਾਨੀ ਕਿ ਪੂਰਾ ਨਾਮ ਤੁਸੀਂ ਧਿਆਨ 'ਚ ਰੱਖਣਾ, ਰਾਜ ਮਾਤਾ ਜੀਜਾਬਾਈ ਟਰੋਫੀ ਆ। ਕਲੀਅਰ? ਤੁਹਾਨੂੰ ਇਦਾਂ ਵੀ ਪੁੱਛਿਆ ਜਾ ਸਕਦਾ ਕਿ ਰਾਜ ਮਾਤਾ ਜੀਜਾਬਾਈ ਟਰੋਫੀ ਕਿਸ ਨੇ ਜਿੱਤੀ, ਤਾਂ ਉਹ ਮਨੀਪੁਰ ਨੇ ਜਿੱਤੀ ਹੈ। ਕਿਹਨੂੰ ਹਰਾ ਕੇ ਜਿੱਤੀ ਹੈ? ਪੱਛਮੀ ਬੰਗਾਲ ਨੂੰ ਹਰਾ ਕੇ ਜਿੱਤੀ ਆ। ਹੁਣ ਮਨੀਪੁਰ ਦੀ ਗੱਲ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਮਨੀਪੁਰ। ਮਨੀਪੁਰ ਦੀ ਕੈਪੀਟਲ ਹੈ ਇੰਫਾਲ, ਚੀਫ ਮਿਨਿਸਟਰ ਐਨ ਬੀਰੇਨ ਸਿੰਘ, ਗਵਰਨਰ ਆ ਅਜੇ ਕੁਮਾਰ ਭੱਲਾ। ਮਨੀਪੁਰ ਵਿੱਚ ਕੀਬੁਲ ਲਮਜਾਓ ਨੈਸ਼ਨਲ ਪਾਰਕ ਆ, ਸਿਰੋਹੀ ਨੈਸ਼ਨਲ ਪਾਰਕ ਆ, ਲੋਕਟਕ ਝੀਲ ਆ। ਮਨੀਪੁਰ ਵਿੱਚ ਮੇਰਾ ਹੋਚੋਂਬਾ ਉਤਸਵ ਮਨਾਇਆ ਗਿਆ। ਮਨੀਪੁਰ ਵਿੱਚ 14ਵੀਂ ਸ਼ਿਰਾਰ ਹੋਂਗ ਹਥਾਈ ਮਿਰਚ ਉਤਸਵ ਦਾ ਉਦਘਾਟਨ ਕੀਤਾ ਗਿਆ। ਮਨੀਪੁਰ ਚਿੜੀਆ ਘਰ ਨੇ ਏਸ਼ੀਆਈ ਵਿਸ਼ਾਲ ਕੱਛੂਆਂ ਦਾ ਪਹਿਲਾ ਨਕਲੀ ਪ੍ਰਜਨਨ ਕੀਤਾ। ਮਨੀਪੁਰ ਕੈਬਨਿਟ ਨੇ AIIB fund ਪ੍ਰਾਪਤ ਸ਼ਹਿਰੀ ਸੜਕ ਪ੍ਰੋਜੈਕਟ ਨੂੰ ਪ੍ਰਵਾਨਗੀ ਦਿੱਤੀ। ਮਨੀਪੁਰ ਵਿੱਚ 13 ਅਗਸਤ ਨੂੰ ਦੇਸ਼ ਭਗਤ ਦਿਵਸ ਮਨਾਇਆ ਗਿਆ। ਮਨੀਪੁਰ ਪਹਿਲੀਆਂ ਖੇਲੋ ਇੰਡੀਆ ਬੀਚ ਖੇਡਾਂ ਵਿੱਚ ਮਨੀਪੁਰ ਮੈਡਲ ਸੂਚੀ 'ਚ ਟੌਪ ਤੇ ਰਿਹਾ। ਜਸਟਿਸ ਐਮ ਸੁੰਦਰ ਨੇ ਮਨੀਪੁਰ ਹਾਈ ਕੋਰਟ ਦੇ ਮੁੱਖ ਜੱਜ ਵਜੋਂ ਸਹੁੰ ਚੁੱਕੀ। ਸਿਰੋਈ ਲਿਲੀ ਫੈਸਟੀਵਲ 2025 ਦਾ ਪੰਜਵਾਂ ਐਡੀਸ਼ਨ ਮਨੀਪੁਰ ਵਿੱਚ ਆਯੋਜਿਤ ਕੀਤਾ ਗਿਆ। ਨੈਕਸਟ, ਹਾਲ ਹੀ ਵਿੱਚ ਭਾਰਤ ਅਤੇ ਕਿਹੜੇ ਦੇਸ਼ ਵਿਚਕਾਰ ਪੰਜਵਾਂ ਸਮੁੰਦਰ ਸ਼ਕਤੀ ਜਲ ਸੈਨਾ ਅਭਿਆਸ ਆਯੋਜਿਤ ਕੀਤਾ ਗਿਆ? ਹਾਂਜੀ, ਭਾਰਤ ਅਤੇ ਇੰਡੋਨੇਸ਼ੀਆ ਦੇ ਵਿਚਕਾਰ ਪੰਜਵਾਂ ਸਮੁੰਦਰ ਸ਼ਕਤੀ ਜਲ ਸੈਨਾ ਅਭਿਆਸ ਹੋਇਆ। ਇਹ ਭਾਰਤ ਅਤੇ ਇੰਡੋਨੇਸ਼ੀਆ ਦੇ ਵਿਚਕਾਰ ਹੋਇਆ। Option C is the right answer, ਸਮੁੰਦਰ ਸ਼ਕਤੀ ਅਭਿਆਸ। ਠੀਕ ਹੈ, ਇਹ ਤੁਸੀਂ ਧਿਆਨ 'ਚ ਰੱਖਣਾ। ਹੁਣ ਇੰਡੋਨੇਸ਼ੀਆ ਦੀ ਗੱਲ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਇੰਡੋਨੇਸ਼ੀਆ। ਇੰਡੋਨੇਸ਼ੀਆ ਦੀ ਕੈਪੀਟਲ ਹੈ ਜਕਾਰਤਾ, ਕਰੰਸੀ ਹੈ ਇੰਡੋਨੇਸ਼ੀਅਨ ਰੁਪਇਆ, ਪ੍ਰੈਜ਼ੀਡੈਂਟ ਆ ਪ੍ਰਬੋਵੋ ਸੁਬੀਅੰਤੋ। ਭਾਰਤ ਅਤੇ ਇੰਡੋਨੇਸ਼ੀਆ ਦੇ ਵਿਚਕਾਰ ਗਰੁੜ ਸ਼ਕਤੀ ਨਾਮ ਦਾ ਫੌਜੀ ਅਭਿਆਸ ਹੁੰਦਾ। ਠੀਕ ਹੈ, ਅਮਰੀਕਾ ਅਤੇ ਇੰਡੋਨੇਸ਼ੀਆ ਨੇ ਸਭ ਤੋਂ ਪਹਿਲਾਂ ਸੁਪਰ ਗਰੁੜ ਸ਼ੀਲਡ ਅਭਿਆਸ ਸ਼ੁਰੂ ਕੀਤਾ। ਇੰਡੋਨੇਸ਼ੀਆ ਦਾ ਆਜ਼ਾਦੀ ਦਿਵਸ 17 ਅਗਸਤ ਨੂੰ ਮਨਾਇਆ ਗਿਆ। ਏਸ਼ੀਆ ਪ੍ਰਸ਼ਾਂਤ ਮਿਡ ਐਮੇਚਿਓਰ ਗੋਲਫ ਚੈਂਪੀਅਨਸ਼ਿਪ ਇੰਡੋਨੇਸ਼ੀਆ ਵਿੱਚ ਆਯੋਜਿਤ ਕੀਤੀ ਗਈ। ਇੰਡੋਨੇਸ਼ੀਆ ਵਿੱਚ ਮਾਊਂਟ ਲੈਬੋਟੋਬੀ ਲਾਕੀ ਲਾਕੀ ਜਵਾਲਾਮੁਖੀ ਫਟਿਆ। ਇੰਡੋਨੇਸ਼ੀਆ ਬ੍ਰਿਕਸ ਦੇ ਨਵੇਂ ਵਿਕਾਸ ਮੈਂਬਰ ਬੈਂਕ ਵਿੱਚ ਸ਼ਾਮਿਲ ਹੋਇਆ। ਇੰਡੋਨੇਸ਼ੀਆ ਦੇ ਮਾਊਂਟ ਡੁਕੋਨੋ ਜਵਾਲਾਮੁਖੀ ਇੰਡੋਨੇਸ਼ੀਆ ਦੇ ਵਿੱਚ ਫਟਿਆ। ਪੰਜਵਾਂ ਬਹੁਪੱਖੀ ਜਲ ਸੈਨਾ ਅਭਿਆਸ ਕੋਮੋਡੋ ਇੰਡੋਨੇਸ਼ੀਆ ਵਿੱਚ ਆਯੋਜਿਤ ਕੀਤਾ ਗਿਆ। ਇੰਡੋਨੇਸ਼ੀਆ ਵਿੱਚ ਮਾਊਂਟ ਈਬੋ ਜਵਾਲਾਮੁਖੀ ਫਟਿਆ। ਨੈਕਸਟ ਹੈ, ਹਾਲ ਹੀ ਵਿੱਚ IUCN Species Survival Commission ਦਾ ਪਹਿਲਾ ਏਸ਼ੀਆਈ ਚੇਅਰਮੈਨ ਕੌਣ ਬਣਿਆ? ਹਾਂਜੀ, IUCN, International Union Conservation Nature Species Survival Commission ਦੇ ਪਹਿਲੇ ਏਸ਼ੀਆਈ ਚੁਣੇ ਗਏ ਆ Vivek Menon. Option A is the right answer. Very very important. ਪਹਿਲੇ ਕੋਈ ਏਸ਼ੀਆਈ ਹੈ ਜਾਂ ਪਹਿਲੇ, ਤੁਸੀਂ ਧਿਆਨ ਦੇ ਵਿੱਚ ਰੱਖਣਾ, ਜਿੱਥੇ ਪਹਿਲਾ ਆ ਜੇ ਉਹ ਕੁਐਸਚਨ ਆਪਣੇ ਆਪ 'ਚ ਹੀ ਬਹੁਤ ਇੰਪੋਰਟੈਂਟ ਹੋ ਜਾਂਦਾ ਵਾ। ਤੇ ਪਹਿਲੇ ਏਸ਼ੀਆਈ ਵਿਅਕਤੀ ਆ ਜਿਨ੍ਹਾਂ ਨੂੰ IUCN ਦੇ ਚੇਅਰਮੈਨ ਚੁਣਿਆ ਗਿਆ। ਠੀਕ ਹੈ। ਹਾਂਜੀ, ਨੈਕਸਟ ਹੈ, ਹਾਲ ਹੀ ਵਿੱਚ AI ਸੰਗੀਤ ਅਵਤਾਰ ਲਈ ਗੂਗਲ ਕਲਾਊਡ ਨਾਲ ਕਿਸ ਨੇ ਸਮਝੌਤਾ ਕੀਤਾ? AI ਸੰਗੀਤ ਅਵਤਾਰ ਲਈ ਗੂਗਲ ਕਲਾਊਡ ਨਾਲ ਸਮਝੌਤਾ ਕੀਤਾ AR Rahman ਨੇ। ਆਸਕਰ ਜੇਤੂ ਸੰਗੀਤਕਾਰ ਆ AR Rahman ਤੇ ਇਹਨਾਂ ਨੇ ਆਪਣੇ ਨਵੇਂ ਪ੍ਰੋਜੈਕਟ ਸੀਕ੍ਰੇਟ ਮਾਊਂਟੇਨ ਲਈ ਗੂਗਲ ਕਲਾਊਡ ਨਾਲ ਸਮਝੌਤਾ ਕੀਤਾ, ਤਾਂ ਜੋ ਅਗਲੀ ਪੀੜ੍ਹੀ ਦੇ ਮਨੋਰੰਜਨ ਅਨੁਭਵ ਲਈ ਆਰਟੀਫਿਸ਼ੀਅਲ ਇੰਟੈਲੀਜੈਂਸ ਰਾਹੀਂ ਸੰਗੀਤ ਅਤੇ ਕਹਾਣੀ ਸੁਣਾਈ, ਮਤਲਬ ਉਹਦਾ ਯੂਜ਼ ਕਰਕੇ ਸੰਗੀਤ ਜਾਂ ਕਹਾਣੀ ਸੁਣਾਈ ਜਾ ਸਕੇ। ਨੈਕਸਟ ਹੈ, ਹਾਲ ਹੀ ਵਿੱਚ ਭਾਰਤੀ ਜਲ ਸੈਨਾ ਨੇ ਜਹਾਜ਼ਾਂ 'ਤੇ ਜੀਵਨ ਦੀ ਗੁਣਵੱਤਾ ਨੂੰ ਵਧਾਉਣ ਲਈ ਕਿਸ IIT ਨਾਲ ਸਮਝੌਤਾ ਕੀਤਾ? ਹਾਂਜੀ, ਭਾਰਤੀ ਜਲ ਸੈਨਾ ਨੇ ਜਹਾਜ਼ਾਂ 'ਤੇ ਜੀਵਨ ਦੀ ਗੁਣਵੱਤਾ ਨੂੰ ਵਧਾਉਣ ਦੇ ਲਈ IIT Delhi ਦੇ ਨਾਲ ਸਮਝੌਤਾ ਕੀਤਾ। Option C is the right answer. ਹੁਣ IIT ਦੀ ਗੱਲ ਤਾਂ ਭਾਰਤੀ ਜਲ ਸੈਨਾ ਨੇ ਡਿਜ਼ਾਈਨ ਦਖਲਅੰਦਾਜ਼ੀ ਰਾਹੀਂ ਜਲ ਸੈਨਾ ਦੇ ਜਹਾਜ਼ਾਂ 'ਤੇ ਜੀਵਨ ਦੀ ਗੁਣਵੱਤਾ ਨੂੰ ਵਧਾਉਣ ਲਈ IIT Delhi ਨਾਲ ਸਮਝੌਤਾ ਕੀਤਾ। IIT Bhubaneswar ਵਿਖੇ ਨਮੋ ਸੈਮੀਕੰਡਕਟਰ ਪ੍ਰਯੋਗਸ਼ਾਲਾ ਸਥਾਪਿਤ ਕੀਤੀ ਜਾਵੇਗੀ। ਭਾਰਤੀ ਹਵਾਈ ਸੈਨਾ ਅਤੇ IIT Ropar ਨੇ ਸਵਦੇਸੀ ਟੈਕਨੋਲੋਜੀ ਵਿਕਾਸ ਲਈ ਸਮਝੌਤੇ ਤੇ ਸਾਈਨ ਕੀਤੇ। ਭਾਰਤ ਨੇ IIT Madras ਨੂੰ ਸੰਯੁਕਤ ਰਾਸ਼ਟਰ ਦੇ AI centre of excellence ਵਜੋਂ ਨਾਮਜ਼ਦ ਕੀਤਾ। ਸਾਈ ਅਤੇ IIT Delhi ਨੇ ਖੇਡ ਨਵੀਨਤਾ ਨੂੰ ਉਤਸ਼ਾਹਿਤ ਕਰਨ ਲਈ ਸਮਝੌਤਾ ਕੀਤਾ। IIT Jodhpur ਨੇ ਭਾਰਤੀ ਭਾਸ਼ਾਵਾਂ ਅਤੇ ਵਿਰਾਸਤ ਲਈ AI tool ਵਿਕਸਿਤ ਕੀਤੇ। IIT Madras NIRF ranking 2025 ਵਿੱਚ ਟੌਪ ਤੇ ਰਿਹਾ। IIT Palakkad ਨੇ ਭਾਰਤ ਦੀ ਪਹਿਲੀ AI ਸੰਚਾਲਿਤ ਸਿਖਲਾਈ ਐਪ ਟੁਟੋਸ ਲਾਂਚ ਕੀਤੀ। ਨੈਕਸਟ ਹੈ, ਭਾਰਤ ਵਿੱਚ BLS international ਕਿਸ ਦੇਸ਼ ਵਿੱਚ ਭਾਰਤੀ ਵੀਜ਼ਾ ਸੈਂਟਰ ਚਲਾਏਗਾ? ਹਾਂਜੀ, BLS international ਕਿਸ ਦੇਸ਼ ਵਿੱਚ ਭਾਰਤੀ ਵੀਜ਼ਾ ਸੈਂਟਰ ਚਲਾਏਗਾ? ਤਾਂ ਇਹ ਚਾਈਨਾ ਦੇ ਵਿੱਚ ਚਲਾਇਆ ਜਾਵੇਗਾ। ਠੀਕ ਹੈ।
Option B is the right answer. Bharat ਅਤੇ ਚੀਨ ਦਰਮਿਆਨ ਸਬੰਧਾਂ ਨੂੰ ਮਜ਼ਬੂਤ ਕਰਨ ਦੇ ਲਈ BLS international service limited ਨੂੰ ਭਾਰਤ ਦੇ ਵਿਦੇਸ਼ ਮੰਤਰਾਲੇ ਤੋਂ 3 ਸਾਲਾਂ ਦਾ ਇਕਰਾਰਨਾਮਾ ਦਿੱਤਾ ਗਿਆ। ਇਸ ਇਕਰਾਰਨਾਮੇ ਦੇ ਤਹਿਤ ਕੰਪਨੀ ਚੀਨ ਵਿੱਚ ਭਾਰਤੀ ਵੀਜ਼ਾ ਐਪਲੀਕੇਸ਼ਨ ਸੈਂਟਰ ਸਥਾਪਿਤ ਕਰੇਗੀ ਅਤੇ ਸੰਚਾਲਿਤ ਕਰੇਗੀ। ਹੁਣ ਚਾਈਨਾ ਦੀ ਗੱਲ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਚੀਨ। ਚੀਨ ਦੀ ਕੈਪੀਟਲ ਹੈ ਬੀਜਿੰਗ, ਕਰੰਸੀ ਹੈ ਰੇਨਮਿਨਬੀ, ਪ੍ਰੈਜ਼ੀਡੈਂਟ ਹੈ ਜੀ ਜਿਨਪਿੰਗ। ਚੀਨ ਦੁਨੀਆ ਦਾ ਸਟੀਲ ਦਾ ਸਭ ਤੋਂ ਵੱਡਾ ਉਤਪਾਦਕ ਆ, ਠੀਕ ਹੈ। ਚੀਨ ਨੇ ਗੋਬੀ ਮਾਰੂਥਲ ਵਿੱਚ ਦੁਨੀਆ ਦਾ ਪਹਿਲਾ ਸੂਰਜੀ ਥਰਮਲ ਪਾਵਰ ਪਲਾਂਟ ਲਾਂਚ ਕੀਤਾ। ਚੀਨ ਨੇ ਤਿਆਨਲੋਂਗ 3 ਮੁੜ ਵਰਤੋਂਯੋਗ ਰਾਕੇਟ ਦਾ ਸਫਲਤਾਪੂਰਵਕ ਪ੍ਰੀਖਣ ਕੀਤਾ। ਚੀਨੀ ਅਦਾਕਾਰ, ਗਾਇਕ ਅਤੇ ਨਿਰਦੇਸ਼ਕ ਐਲਨ you ਮੈਂਗਲੋਂਗ ਦਾ 37 ਸਾਲ ਦੀ ਉਮਰ ਵਿੱਚ ਦੇਹਾਂਤ ਹੋਇਆ। ਚੀਨ ISSF ਵਿਸ਼ਵ ਕੱਪ 2025 ਦੀ ਮੈਡਲ ਸੂਚੀ 'ਚ ਟੌਪ ਤੇ ਰਿਹਾ। ਚੇਂਗਦੂ ਵਿੱਚ ਹੋਈਆਂ ਵਿਸ਼ਵ ਖੇਡਾਂ 2025 ਵਿੱਚ ਚੀਨ ਟੌਪ ਤੇ ਰਿਹਾ। ਚੀਨ ਵਿੱਚ ਰੋਬੋਟ ਓਲੰਪਿਕ ਸ਼ੁਰੂ ਹੋਏ। ਚੀਨ ਨੇ 11 ਗਿਲੀ 4 ਉਪਗ੍ਰਹਿ ਲਾਂਚ ਕੀਤੇ। ਨੈਕਸਟ ਹੈ, ਹਾਲ ਹੀ ਵਿੱਚ ਪੰਜਵੀਂ ਖੇਲੋ ਇੰਡੀਆ ਯੂਨੀਵਰਸਿਟੀ ਖੇਡਾਂ ਕਿੱਥੇ ਆਯੋਜਿਤ ਕੀਤੀਆਂ ਜਾਣਗੀਆਂ? ਪੰਜਵੀਆਂ ਖੇਲੋ ਇੰਡੀਆ ਯੂਨੀਵਰਸਿਟੀ ਖੇਡਾਂ ਕਿੱਥੇ ਆਯੋਜਿਤ ਕੀਤੀਆਂ ਜਾਣਗੀਆਂ? ਰਾਜਸਥਾਨ ਦੇ ਵਿੱਚ। Option D is the right answer. ਤੇ ਰਾਜਸਥਾਨ ਦੇ 7 ਸ਼ਹਿਰਾਂ ਦੇ ਵਿੱਚ ਆਯੋਜਿਤ ਕੀਤੀਆਂ ਜਾਣਗੀਆਂ: ਜੈਪੁਰ, ਅਜਮੇਰ, ਉਦੈਪੁਰ, ਜੋਧਪੁਰ, ਬੀਕਾਨੇਰ, ਕੋਟਾ ਅਤੇ ਭਰਤਪੁਰ ਵਿੱਚ। ਹੁਣ ਰਾਜਸਥਾਨ ਦੀ ਗੱਲ ਤਾਂ ਰਾਜਸਥਾਨ ਦੀ ਕੈਪੀਟਲ ਹੈ ਜੈਪੁਰ, ਚੀਫ ਮਿਨਿਸਟਰ ਭਜਨ ਲਾਲ ਸ਼ਰਮਾ, ਗਵਰਨਰ ਹਰੀਭਾਊ ਕਿਸ਼ਨ ਰਾਓ ਬਾਗਦੇ। ਰਾਜਸਥਾਨ ਦੇ ਵਿੱਚ ਸਰਿਸਕਾ national park, Ranthambore national park, desert national park, Mukundra national park, Kumbhalgarh national park, Keoladeo national park. ਖੇਤਰਫਲ ਪੱਖੋਂ ਭਾਰਤ ਦਾ ਸਭ ਤੋਂ ਵੱਡਾ ਰਾਜ ਆ ਰਾਜਸਥਾਨ। ਕਣਕ ਦੀ ਕਾਸ਼ਤ ਸਭ ਤੋਂ ਪਹਿਲਾਂ ਰਾਜਸਥਾਨ ਵਿੱਚ ਮਾਰੂਥਲ ਦੀ ਮਿੱਟੀ ਬਣਾਉਣ ਲਈ ਟੈਕਨੋਲੋਜੀ ਦੀ ਵਰਤੋਂ ਕਰਕੇ ਕੀਤੀ ਗਈ। ਰਾਜਸਥਾਨ ਦੇ ਪਹਿਲੇ ਨਮੋ ਬਾਇਓਡਾਇਵਰਸਿਟੀ ਪਾਰਕ ਦਾ ਅਲਵਰ ਵਿੱਚ ਉਦਘਾਟਨ ਕੀਤਾ ਗਿਆ। ਸੁਪਰੀਮ ਕੋਰਟ ਨੇ ਰਾਜਸਥਾਨ ਨੂੰ ਐਸਬੈਸਟਸ ਉਤਪਾਦਾਂ ਲਈ ਵੈਟ ਛੋਟ ਰੱਦ ਕਰ ਦਿੱਤੀ। ਰਾਜਸਥਾਨ ਵਿਧਾਨ ਸਭਾ ਵਿੱਚ ਧਰਮ ਪਰਿਵਰਤਨ ਵਿਰੋਧੀ ਬਿੱਲ ਪਾਸ ਹੋਇਆ। ਰਾਜਸਥਾਨ ਦੀ NGO ਨੂੰ ਐਜੂਕੇਟ ਗਰਲਜ਼ ਨੂੰ 2025 ਦਾ ਰੈਮਨ ਮੈਗਸੈਸੇ ਪੁਰਸਕਾਰ ਮਿਲਿਆ। ਰਾਜਸਥਾਨ ਦੇ ਜੈਸਲਮੇਰ ਵਿੱਚ ਭਾਰਤ ਦਾ ਪਹਿਲਾ ਫਾਈਟੋਸ਼ੋਰ ਜੀਵਾਸ਼ਮ ਖੋਲ੍ਹਿਆ ਗਿਆ। ਕੇਂਦਰ ਸਰਕਾਰ ਨੇ ਕੋਟਾ ਬੂੰਦੀ ਵਿਖੇ 1507 ਕਰੋੜ ਰੁਪਏ ਦੀ ਲਾਗਤ ਨਾਲ ਇੱਕ ਗ੍ਰੀਨਫੀਲਡ ਹਵਾਈ ਅੱਡੇ ਦੇ ਵਿਕਾਸ ਨੂੰ ਮਨਜ਼ੂਰੀ ਦਿੱਤੀ। ਨੈਕਸਟ ਹੈ, ਹਾਲ ਹੀ ਵਿੱਚ G20 ਵਾਤਾਵਰਣ ਮੰਤਰੀਆਂ ਦੀ ਮੀਟਿੰਗ ਕਿੱਥੇ ਹੋਈ? G20 ਮੈਂ ਤੁਹਾਨੂੰ ਦੱਸਿਆ ਕਈ ਵਾਰ ਕਿ 2025 ਦੇ ਵਿੱਚ ਪਹਿਲੀ ਵਾਰ G20 ਦੀ ਮੇਜ਼ਬਾਨੀ ਕਰ ਰਿਹਾ ਸਾਊਥ ਕੋਰੀਆ।
ਸਾਊਥ ਕੋਰੀਆ ਨਹੀਂ, ਸਾਊਥ ਅਫਰੀਕਾ, ਸਾਊਥ ਅਫਰੀਕਾ, ਠੀਕ ਹੈ। ਤਾਂ ਸਾਊਥ ਅਫਰੀਕਾ ਦੀ ਕੈਪੀਟਲ ਹੈ ਕੇਪ ਟਾਊਨ ਤੇ ਇਸ ਦੇ ਵਿੱਚ G20 ਵਾਤਾਵਰਨ ਮੰਤਰੀਆਂ ਦੀ ਮੀਟਿੰਗ ਹੋਈ। G20 ਇੱਕ 20 ਦੇਸ਼ਾਂ ਦਾ ਸੰਗਠਨ ਸੀ, ਜਿਸ ਦੇ ਵਿੱਚ ਹੁਣ ਕਾਫੀ ਦੇਸ਼ ਆ ਜਿਹੜੇ ਐਡ ਹੋ ਰਹੇ ਆ, ਠੀਕ ਹੈ। ਤੇ 2023 ਦੇ ਵਿੱਚ ਇਹਦੀ ਮੇਜ਼ਬਾਨੀ ਸਾਡੇ ਦੇਸ਼ ਭਾਰਤ ਨੇ ਕੀਤੀ। 2024 ਦੇ ਵਿੱਚ ਇਹਦੀ ਮੇਜ਼ਬਾਨੀ ਬੀਜਿੰਗ, ਬੀਜਿੰਗ ਤਾਂ ਚਾਈਨਾ ਦੀ ਕੈਪੀਟਲ ਆ। 2024 ਦੇ ਵਿੱਚ ਇਹਦੀ ਮੇਜ਼ਬਾਨੀ ਬ੍ਰਾਜ਼ੀਲ ਨੇ ਕੀਤੀ ਤੇ ਹੁਣ ਸਾਊਥ ਅਫਰੀਕਾ ਨੂੰ ਮਿਲੀ। ਸਾਊਥ ਅਫਰੀਕਾ ਪਹਿਲੀ ਕੰਟਰੀ ਹੈ ਜਿਹੜੀ ਪਹਿਲੀ ਵਾਰ G20 ਦੀ ਮੇਜ਼ਬਾਨੀ ਕਰ ਰਹੀ ਹੈ ਤੇ ਕਦੋਂ ਕਰ ਰਹੀ ਹੈ? 2025 ਦੀ। ਇਹਦਾ ਮਤਲਬ ਕੀ ਹੈ ਕਿ ਜਿੰਨੀਆਂ ਵੀ G20 ਦੀਆਂ ਮੀਟਿੰਗਸ ਹੋਣਗੀਆਂ, ਉਹ ਸਾਊਥ ਅਫਰੀਕਾ ਦੇ ਵਿੱਚ ਹੋਣਗੀਆਂ 2025 'ਚ। ਤੇ ਅੱਗੇ ਦੇਖੋ ਕਿਹਨੂੰ ਮਿਲਦੀ ਹੈ। ਨੈਕਸਟ ਹੈ, ਹਾਲ ਹੀ ਵਿੱਚ ਗਰੀਬੀ ਦੇ ਖਾਤਮੇ ਲਈ ਅੰਤਰਰਾਸ਼ਟਰੀ ਦਿਵਸ ਕਦੋਂ ਮਨਾਇਆ ਗਿਆ? ਗਰੀਬੀ ਦੇ ਖਾਤਮੇ ਲਈ ਅੰਤਰਰਾਸ਼ਟਰੀ ਦਿਵਸ 17 ਅਕਤੂਬਰ ਨੂੰ ਮਨਾਇਆ ਜਾਂਦਾ। Option B is the right answer. ਇਹ ਦਿਨ ਨਾ ਸਿਰਫ ਆਮਦਨ ਅਸਮਾਨਤਾ ਦੇ ਵਿਚਾਰ ਕਰਨ ਦਾ ਮੌਕਾ ਹੈ, ਸਗੋਂ ਮਾਣ, ਨਿਆਂ ਅਤੇ ਸਮਾਵੇਸ਼ੀ ਵਿਕਾਸ ਤੇ ਵੀ ਜ਼ੋਰ ਦੇਣ ਦਾ ਸਮਾਂ ਵਾ। ਇਹ ਇਸ ਦੀ ਥੀਮ ਰੱਖੀ ਗਈ ਹੈ, ਠੀਕ ਹੈ, ਤੇ 17 ਅਕਤੂਬਰ ਨੂੰ ਮਨਾਇਆ ਜਾਂਦਾ। ਹੁਣ ਅਕਤੂਬਰ ਦੇ ਇੰਪੋਰਟੈਂਟ ਡੇ ਦੀ ਗੱਲ ਆ ਤਾਂ 1 ਅਕਤੂਬਰ ਨੂੰ ਅੰਤਰਰਾਸ਼ਟਰੀ ਬਜ਼ੁਰਗ ਦਿਵਸ ਅਤੇ ਅੰਤਰਰਾਸ਼ਟਰੀ ਕੌਫੀ ਦਿਵਸ ਮਨਾਇਆ ਗਿਆ। 2 ਅਕਤੂਬਰ ਨੂੰ ਅੰਤਰਰਾਸ਼ਟਰੀ ਅਹਿੰਸਾ ਦਿਵਸ ਮਨਾਇਆ ਗਿਆ। 4 ਅਕਤੂਬਰ ਨੂੰ ਵਿਸ਼ਵ ਪਸ਼ੂ ਦਿਵਸ ਮਨਾਇਆ ਗਿਆ। 5 ਅਕਤੂਬਰ ਨੂੰ ਵਿਸ਼ਵ ਅਧਿਆਪਕ ਦਿਵਸ ਮਨਾਇਆ ਗਿਆ। 6 ਅਕਤੂਬਰ ਨੂੰ ਵਿਸ਼ਵ ਨਿਵਾਸ ਦਿਵਸ ਅਤੇ ਵਿਸ਼ਵ ਸੈਰੇਬਰਲ ਪਾਲਸੀ ਦਿਵਸ ਮਨਾਇਆ ਗਿਆ। 7 ਅਕਤੂਬਰ ਨੂੰ ਵਿਸ਼ਵ ਕਪਾਹ ਦਿਵਸ ਮਨਾਇਆ ਗਿਆ। 8 ਅਕਤੂਬਰ ਨੂੰ ਭਾਰਤੀ ਹਵਾਈ ਸੈਨਾ ਦਿਵਸ ਮਨਾਇਆ ਗਿਆ। 9 ਅਕਤੂਬਰ ਨੂੰ ਵਿਸ਼ਵ ਡਾਕ ਦਿਵਸ ਮਨਾਇਆ ਗਿਆ। 10 ਅਕਤੂਬਰ ਨੂੰ ਰਾਸ਼ਟਰੀ ਡਾਕ ਦਿਵਸ ਅਤੇ ਵਿਸ਼ਵ ਮਾਨਸਿਕ ਸਿਹਤ ਦਿਵਸ ਮਨਾਇਆ ਗਿਆ। 11 ਅਕਤੂਬਰ ਨੂੰ ਅੰਤਰਰਾਸ਼ਟਰੀ ਲੜਕੀ ਦਿਵਸ ਮਨਾਇਆ ਗਿਆ। 13 ਅਕਤੂਬਰ ਨੂੰ ਆਫਤ ਜੋਖਮ ਘਟਾਉਣ ਲਈ ਅੰਤਰਰਾਸ਼ਟਰੀ ਦਿਵਸ ਮਨਾਇਆ ਗਿਆ। 14 ਅਕਤੂਬਰ ਨੂੰ ਵਿਸ਼ਵ ਮਿਆਰ ਦਿਵਸ ਮਨਾਇਆ ਗਿਆ। 15 ਅਕਤੂਬਰ ਨੂੰ ਪੇਂਡੂ ਔਰਤਾਂ ਦਾ ਅੰਤਰਰਾਸ਼ਟਰੀ ਦਿਵਸ ਮਨਾਇਆ ਗਿਆ। 16 ਅਕਤੂਬਰ ਨੂੰ ਵਿਸ਼ਵ ਭੋਜਨ ਦਿਵਸ ਮਨਾਇਆ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਹੁੰਡਈ ਇੰਡੀਆ ਦੇ ਪਹਿਲੇ ਭਾਰਤੀ MD ਅਤੇ CEO ਵਜੋਂ ਕਿਸ ਨੂੰ ਚੁਣਿਆ ਗਿਆ? ਹੁੰਡਈ ਇੰਡੀਆ ਦੇ ਪਹਿਲੇ ਭਾਰਤੀ MD ਅਤੇ CEO ਵਜੋਂ ਚੁਣਿਆ ਗਿਆ ਵਾ ਤਰੁਣ ਗਰਗ ਨੂੰ, ਤੇ ਪਹਿਲੇ ਭਾਰਤੀ ਹੈ ਜਿਨ੍ਹਾਂ ਨੂੰ ਹੁੰਡਈ ਇੰਡੀਆ ਦੇ ਵਿੱਚ ਐਜ਼ ਅ CEO ਚੁਣਿਆ ਗਿਆ, ਠੀਕ ਹੈ। ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ Nepal Forum of Environment Journalist ਦੀ ਸਾਬਕਾ ਪ੍ਰਧਾਨ ਰੋਸ਼ਨੀ ਅਧਿਕਾਰੀ ਪਾਠਕ ਨੂੰ ਸਾਲ 2026 ਤੋਂ 29 ਲਈ International Union of Conservation of Nature ਦੀ ਪੱਛਮੀ ਅਤੇ ਦੱਖਣੀ ਏਸ਼ੀਆ ਖੇਤਰੀ ਕੌਂਸਲ ਦੀ ਮੈਂਬਰ ਚੁਣਿਆ ਗਿਆ। Very very important.
ਡੈਨ ਕਾਟਜ਼ ਨੂੰ IMF ਦਾ ਪਹਿਲਾ ਡਿਪਟੀ ਮੈਨੇਜਿੰਗ ਡਾਇਰੈਕਟਰ ਚੁਣਿਆ ਗਿਆ। ਫਿੱਕੀ ਨੇ ਅਨੰਤ ਗੋਇੰਕਾ ਨੂੰ 2025-26 ਦੇ ਕਾਰਜਕਾਲ ਲਈ ਚੁਣਿਆ। ਸੋਨਾਲੀ ਸੈਨ ਗੁਪਤਾ ਨੂੰ RBI ਦਾ ਕਾਰਜਕਾਰੀ ਨਿਰਦੇਸ਼ਕ ਚੁਣਿਆ ਗਿਆ। ਰਿਸ਼ੀ ਸੁਨਕ ਨੂੰ ਮਾਈਕਰੋਸਾਫਟ ਅਤੇ ਐਂਥਰੋਪਿਕ ਦਾ ਸਲਾਹਕਾਰ ਚੁਣਿਆ ਗਿਆ। ਜਸਟਿਸ ਸੋਮੇਨ ਸੈਨ ਮੇਘਾਲਿਆ ਹਾਈ ਕੋਰਟ ਦੇ 14ਵੇਂ ਮੁੱਖ ਜੱਜ ਬਣੇ। ਖਾਲਿਦ ਅਲ ਐਲਾਨੀ ਨੂੰ ਯੂਨੈਸਕੋ ਦਾ ਅਗਲਾ ਡਾਇਰੈਕਟਰ ਜਨਰਲ ਚੁਣਿਆ ਗਿਆ। ਕਲਿਆਣ ਕੁਮਾਰ ਨੂੰ central bank of India the MD ਅਤੇ CEO ਚੁਣਿਆ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਕੇਦਾਰਨਾਥ ਰੋਪਵੇ ਪ੍ਰੋਜੈਕਟ ਕਿਸ ਨੂੰ ਮਿਲਿਆ? ਕੇਦਾਰਨਾਥ ਰੋਪਵੇ ਪ੍ਰੋਜੈਕਟ ਇਹ ਮਿਲਿਆ ਵਾ ਅਡਾਨੀ ਗਰੁੱਪ ਨੂੰ। Option B is the right answer. Important point ਤੋਂ ਸਮਝ ਸਕਦੇ ਹੋ, ਕੇਦਾਰਨਾਥ ਦੀ ਜਿਹੜੀ ਪਵਿੱਤਰ ਯਾਤਰਾ ਵਾ, ਇਹ ਤੇਜ਼ ਅਤੇ ਵਧੇਰੇ ਸੁਵਿਧਾਜਨਕ ਬਣਾਉਣ ਲਈ ਅਡਾਨੀ ਸਮੂਹ ਗਰੁੱਪ ਨੂੰ ਇਸ ਦਾ ਰੋਪਵੇ ਬਣਾਉਣ ਦਾ ਮੌਕਾ ਮਿਲ ਰਿਹਾ ਵਾ। ਕੌਣ ਬਣਾ ਰਿਹਾ? ਅਡਾਨੀ ਬਣਾ ਰਿਹਾ, ਅਡਾਨੀ ਗਰੁੱਪ ਬਣਾ ਰਿਹਾ ਵਾ। ਪਹਿਲਾਂ ਇਹ 12.9 ਕਿਲੋਮੀਟਰ ਦਾ ਜਿਹੜਾ ਰਸਤਾ ਵਾ, ਲਗਭਗ 9 ਘੰਟਿਆਂ ਦੇ ਵਿੱਚ ਤੈਅ ਹੁੰਦਾ ਸੀ ਜਾਂ ਲਗਭਗ 10 ਘੰਟਿਆਂ ਦੇ ਵਿੱਚ, 10 ਵੀ ਲੱਗ ਜਾਂਦੇ ਸੀ, ਪਰ ਇਸ ਰੋਪਵੇ ਦੇ ਨਾਲ ਇਹਨੂੰ 1.5 ਘੰਟੇ ਦੇ ਵਿੱਚ ਤੈਅ ਕੀਤਾ ਜਾ ਸਕਦਾ। ਠੀਕ ਹੈ, ਨੈਕਸਟ ਹੈ 13 ਤੇ ਕੁਐਸਚਨ ਨੰਬਰ 13, 2025 ਪੈਰਾ ਪਾਵਰ ਲਿਫਟਿੰਗ ਵਿਸ਼ਵ ਚੈਂਪੀਅਨਸ਼ਿਪ ਵਿੱਚ ਭਾਰਤੀ ਪਾਵਰ ਲਿਫਟਰ ਯੋਵੀ ਮੈਥਿਊ ਨੇ ਹਾਲ ਹੀ ਵਿੱਚ ਕਿਹੜਾ ਮੈਡਲ ਜਿੱਤਿਆ? ਪੈਰਾ ਪਾਵਰ ਲਿਫਟਿੰਗ ਵਿਸ਼ਵ ਚੈਂਪੀਅਨਸ਼ਿਪ ਆ, ਇਹਦੇ ਵਿੱਚ ਭਾਰਤੀ ਪਾਵਰ ਲਿਫਟਿੰਗ ਯੋਵੀ ਮੈਥਿਊ ਨੇ ਕਾਂਸੀ ਦਾ ਮੈਡਲ ਜਿੱਤਿਆ। Option B is the right answer. ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਕਲਾਸ ਖਤਮ ਹੁੰਦੀ ਹੈ। ਕਲਾਸ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਅੱਜ ਦੀ ਕਲਾਸ ਚੰਗੀ ਲੱਗੀ ਹੋਵੇ ਤਾਂ ਪਲੀਜ਼ ਜਿੰਨਾ ਹੋ ਸਕੇ ਕਲਾਸ ਦਾ ਲਿੰਕ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ। ਧੰਨਵਾਦ ਜੀ, thanks for watching.